ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਭਰਾ, ਵੱਡੇ ਸਭਰਾ ਪਿੰਡ ਆ ਦੋਸਤੋ, ਮਾਝੇ ਦਾ ਪਿੰਡ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜਗਰਾਜ ਸਿੰਘ ਦੇ ਕੋਲੇ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਤੇ ਬਿਲਕੁਲ ਪਿੰਡ ਦੇ ਵਿੱਚ ਘਰ ਹੈਗਾ ਦੋਸਤੋ ਵੀਰ ਜਗਰਾਜ ਹੋਣਾ ਦਾ। ਇਸੇ ਤਰ੍ਹਾਂ ਦੋਸਤੋ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਜ਼ਿਆਦਾਤਰ ਵੀਰ ਮੱਝਾਂ ਲੈ ਕੇ ਆਉਂਦਾ। ਮੱਝਾਂ ਝੋਟੀਆਂ ਜਿਹੜੀਆਂ ਇਸ ਘਰੇ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹੀਆਂ ਨੇ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਵੀ। ਸੋ ਅੱਜ ਵੀ ਦੋਸਤੋ ਆਪਾਂ ਤੁਹਾਨੂੰ ਤਿੰਨ ਨਗ ਦਿਖਾਉਣੇ ਆ, ਮੱਝਾਂ ਵੀ ਹੋਣਗੀਆਂ ਦੋਸਤੋ ਤੇ ਇੱਕ ਝੋਟੀ ਤੁਹਾਨੂੰ ਦਿਖਾਵਾਂਗੇ। ਤਿੰਨ ਪਸ਼ੂ ਆ, ਤਿੰਨੇ ਪਸ਼ੂ ਬਿਲਕੁਲ ਤਾਜ਼ੇ ਸੂਏ ਸਵਾਏ ਆ, ਤੇ ਨਾਲ ਦੀ ਨਾਲ ਇੱਕ ਇੱਕ ਗੱਭਣ ਆ ਦੋਸਤੋ, ਇੱਕ ਮੈਂ ਗੱਭਣ ਆ ਤੇ ਦੋ ਸੂਈਆਂ ਸਵਾਈਆਂ ਇਹ ਮੱਝਾਂ ਝੋਟੀਆਂ ਨੇ। ਤੇ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਦੋਸਤੋ ਇਸ ਕਵਰੇਜ ਵਿੱਚ ਮਿਲ ਜੂਗੀ। ਪੂਰਾ ਰਿਕਾਰਡ ਦੱਸਿਆ ਜਾਊਗਾ, ਕਿੰਨਾ ਹੁਣ ਥੱਲੇ ਮਿਲਕ ਰਿਕਾਰਡ ਆ, ਕਿੰਨੇ ਦੁੱਧ ਤੇ ਚੱਲਦੀਆਂ ਪਈਆਂ ਨੇ, ਕੀ ਰੇਟ ਭਾਅ ਪੜਤਾ ਰਹੂਗਾ। ਸੋ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਡਿਟੇਲ ਮਿਲ ਜੂਗੀ। ਸੋ ਸਾਰੇ ਵੀਰ ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਓ। ਅੱਜ 4 ਜਨਵਰੀ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਹਾਂ। ਸਮਾਂ ਕੋਈ ਮਾਰਨਿੰਗ ਦੇ 9 ਵਜੇ ਦਾ। ਸੋ ਜਿਹੜਾ ਐਨੀਮਲ ਦੋਸਤੋ ਸੋਇਆ ਸਵਾਇਆ ਦਿਖਾਇਆ ਜਾਊਗਾ ਤੁਹਾਨੂੰ, ਉਹਦੀ ਦੋ ਟਾਈਮ ਚੁਵਾਈ ਕਰਕੇ ਤਸੱਲੀ ਕਰ ਲਿਓ। ਜਿਹੜਾ ਪਸ਼ੂ ਕੋਈ ਗੱਭਣ ਤੁਹਾਨੂੰ ਦਿਖਾਇਆ ਗਿਆ ਦੋਸਤੋ, ਉਹਨੂੰ ਚੌਂ ਥਣਾਂ ਦੀ ਟਿੱਪ ਕੇ ਆਪਦੀ ਤਸੱਲੀ ਨਾਲ ਤੁਸੀਂ ਭਰਾ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਸੋ ਬਹੁਤੇ ਵੀਰ ਆਨਲਾਈਨ ਵੀ ਸੌਦਾ ਕਰਦੇ ਆ ਤੇ ਘਰ ਆਣ ਕੇ ਵੀ ਸੌਦਾ ਕਰਦੇ ਆ। ਸੋ ਜਿੱਦਾਂ ਵੀ ਕਿਸੇ ਵੀਰ ਦੀ ਇੱਛਾ, ਉਦਾਂ ਤੁਸੀਂ ਜਿਹੜਾ ਸੌਦਾ ਕਰ ਸਕਦੇ ਜੀ। ਆਓ ਲੈਂਦੇ ਆ ਜਾਣਕਾਰੀ ਵੀਰ ਜਗਰਾਜ ਦੇ ਨਾਲ ਪੂਰੀ ਗੱਲਬਾਤ ਕਰਕੇ। ਸੋ ਵੱਡੇ ਸਭਰਾ ਦੇ ਨਾਲ ਨਾਲ ਪਿੰਡ ਜਿਹੜੇ ਦੋਸਤੋ, ਦੁਬਲੀ ਪਿੰਡ ਵੀ ਥੋੜੀ ਦੂਰੀ ਤੇ ਆ, ਜੋੜ ਸਿੰਘ ਵਾਲਾ, ਕਿਰਤੋਵਾਲ, ਇਹ ਥੋੜੀ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ ਆ। ਸਭ ਤੋਂ ਪਹਿਲਾਂ ਵੀਰ ਜਗਰਾਜ, ਸਤਿ ਸ੍ਰੀ ਅਕਾਲ।
ਠੀਕ ਹੈ ਭਾਜੀ, ਹੋਰ ਠੀਕ ਠਾਕ ਜੀ?
ਠੀਕ ਠਾਕ ਜਗਰਾਜ, ਕਾਇਮ?
ਹੋਰ ਵੀਰ ਜੀ ਘਰ ਪਰਿਵਾਰ ਠੀਕ ਠਾਕ?
ਬਹੁਤ ਵਧੀਆ ਜਗਰਾਜ ਸਿੰਘ। ਤੇ ਅੱਛਾ ਜਗਰਾਜ, ਚੱਲੀ ਜਾਂਦਾ ਵਪਾਰ ਦਾ ਕੰਮ ਵਧੀਆ?
ਹਾਂਜੀ ਹਾਂਜੀ ਭਾਜੀ, ਵਧੀਆ, ਬਾਬੇ ਦੀ ਮਿਹਰ ਆ, ਬਹੁਤ ਵਧੀਆ ਭਾਜੀ ਚੱਲਦਾ ਕੰਮ।
ਅੱਛਾ ਅੱਛਾ, ਠੀਕ, ਆਉਂਦੇ ਰਹਿੰਦੇ ਪਸ਼ੂ ਰੂਟੀਨ ਦੇ ਵਿੱਚ ਹੀ ਆ?
ਹਾਂ ਹਾਂਜੀ ਭਾਜੀ, ਡੇਲੀ ਆਉਂਦੇ ਰਹਿੰਦੇ ਆ।
ਠੀਕ ਆ।
ਹਾਂਜੀ।
ਤੇ ਵੀਰਾਂ ਭਰਾਵਾਂ ਲਈ ਵਹਿੜਾਂ ਵੂੜਾਂ ਵੀ ਲੈ ਕੇ ਆਉਂਦੇ ਆ ਜਾਂ ਜ਼ਿਆਦਾਤਰ ਮੱਝਾਂ?
ਭਾਜੀ ਵੈੜ ਬਹੁਤ ਘੱਟ ਹੀ ਆ, ਮੱਝਾਂ ਹੀ ਜ਼ਿਆਦਾਤਰ ਹੁੰਦੀਆਂ ਆਪਣੇ ਕੋਲੇ।
ਠੀਕ ਆ, ਮੱਝਾਂ ਹੀ ਲੈ ਕੇ ਆਉਂਦੇ।
ਤੇ ਹਾਂਜੀ ਭਾਜੀ, ਹੁਣ ਕੋਸ਼ਿਸ਼ ਕਰਦੇ ਵੀ ਵੈੜਾਂ ਵੀ ਲਿਆਇਆ ਕਰਨੀਆਂ ਵਾ।
ਬਿਲਕੁਲ, ਕਿਉਂਕਿ ਹਰ ਇੱਕ ਆਡੀਅੰਸ ਜਿੰਨੀ ਆਪਣੇ ਨਾਲ ਜੁੜੀ ਆ, ਕਿਸੇ ਨੂੰ ਵਹਿੜਾਂ ਵੀ ਪਸੰਦ ਆ, ਵਹਿੜਾਂ ਵੀ ਲੈਣੀਆਂ, ਰਿਕੁਆਇਰਮੈਂਟ ਲੋੜ ਹੁੰਦੀ ਵਹਿੜਾਂ ਵੀ ਖਰੀਦਣ ਦੀ, ਮੱਝਾਂ ਵੀ ਖਰੀਦਣ ਦੀ, ਝੋਟੀਆਂ ਦੀ।
ਹਾਂਜੀ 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 ਭਾਜੀ, ਕਿਸੇ ਨੂੰ ਵੈੜਾਂ। ਹਾਂਜੀ ਹਾਂਜੀ
ਚਲੋ ਹਰ ਇੱਕ ਤਰ੍ਹਾਂ ਦਾ ਪਸ਼ੂ ਲਿਆ ਕੇ ਪੇਸ਼ ਕਰਿਆ ਕਰੀਏ।
ਹਾਂਜੀ ਹਾਂਜੀ ਭਾਜੀ।
ਅੱਛਾ ਜਗਰਾਜ, ਅੱਜ ਪਸ਼ੂ ਆਪਣੇ ਕੋਲ ਤਿੰਨ, ਇੱਕ ਮੈਂ ਜਿਹੜੀ ਗੱਭਣ, ਦੋ ਸੂਈਆਂ ਸਵਾਈਆਂ।
ਹਾਂਜੀ ਭਾਜੀ, ਦੋ ਸੂਈਆਂ।
ਠੀਕ ਆ ਜੀ। ਤੇ ਚੰਗੀਆਂ ਦੁੱਧ ਦੁੱਧ ਤੇ ਆ ਵੀ ਥਣਾਂ ਥੁਣਾਂ ਦੀਆਂ ਸਾਫ਼ ਸੁਥਰੀਆਂ?
ਹਾਂਜੀ ਭਾਜੀ, ਥਣਾਂ ਦੀਆਂ ਵੀ ਸਾਫ ਆ।
ਠੀਕ ਆ ਜੀ।
ਹਾਂਜੀ।
ਮਤਲਬ ਕਿ ਤਾਂ ਆਪਾਂ ਪੁੱਛਦੇ ਆ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤੇ ਤਸੱਲੀ ਬਖਸ਼ ਹੋਵੇ ਮਾਲ।
ਨਹੀਂ ਨਹੀਂ ਭਾਜੀ, ਜਿਹੜੀ ਆ ਮੈਂ ਨਾ, ਇਹ ਮੈਨੇ ਥੋੜੀਆਂ ਕੁ ਧਾਰਾਂ ਵਾਧਾ ਮਗਰਲੇ ਥਾਂ ਚ।
ਹਾਂ, ਮਗਰਲੇ ਚ।
ਹਾਂਜੀ, ਬਹਿਣੀ ਵਾਲੇ।
ਠੀਕ ਆ ਜੀ।
ਹਾਂਜੀ ਭਾਜੀ, ਜੋ ਕੁਝ ਉਹ ਪਹਿਲਾਂ ਦੱਸਾਂਗੇ ਆਪਾਂ, ਇਹ ਨਹੀਂ ਵੀ ਇੱਥੇ ਹੋਰ ਹੋਊਗਾ ਤੇ ਕੁਝ ਹੋਰ ਹੋਊਗਾ।
ਤੇ ਆਜੋ ਨਾਲ ਦੀ ਨਾਲ। ਸਹੀ ਹੈ ਜੀ।
ਹਾਂਜੀ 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 ਭਾਜੀ, ਕਿਸੇ ਨੇ, ਹਾਂਜੀ ਭਾਜੀ, ਕਿਸੇ ਨੇ ਦੂਰ ਦਰੇਡੋਂ ਆਉਣਾ ਵਾ।
ਹਾਂ ਨਹੀਂ, ਕਿਉਂਕਿ ਜਗਰਾਜ ਭਾਈ ਤੁਸੀਂ ਜਿਹੜੀਆਂ ਚਵਾਈਆਂ ਕਰਕੇ ਤਸੱਲੀ ਕੀਤੀ ਹੁੰਦੀ ਆਪਦੀ। ਹਾਂ, ਤੇ ਆਜੋ ਕਿਹੜੇ ਪਾਸਿਓਂ ਸ਼ੁਰੂਆਤ ਕਰਾਂਗੇ ਅੱਜ?
ਭਾਜੀ ਫਿਰ ਇਧਰੋਂ ਹੀ ਕਰ ਲਈਏ।
ਆਜੋ।
ਹਾਂਜੀ
ਲਓ ਦੋਸਤੋ, ਤਿੰਨ ਪਸ਼ੂ ਦਿਖਾਉਣੇ ਆ ਤੁਹਾਨੂੰ। ਪਹਿਲੇ ਨੰਬਰ ਤੋਂ ਆ ਮੱਝ ਤੋਂ ਆਪਾਂ ਸਟਾਰਟ ਕਰ ਲੈਂਦੇ ਆ, ਸ਼ੁਰੂਆਤ ਕਰਦੇ ਆ। ਅੱਛਾ ਜਗਰਾਜ, ਇਹਦਾ ਸੂਆ ਵੀਰ ਦੱਸ ਦਈਏ ਵੀ ਸੂਆ।
ਭਾਜੀ, ਇਹਦਾ ਕੋਈ ਸਮਝ ਹੀ ਲਾ ਲੇ ਕਿੰਨਵੇਂ ਸੂਏ ਆ।
ਹਾਂ,
ਤੀਜੇ ਸੂਏ ਘਰ ਨਾ ਕਹਿ ਕੇ ਦਿੱਤਾ, ਬਾਕੀ ਭਾਜੀ ਆਪਦੀ ਸਮਝ ਲਾਵੇ ਕੋਈ ਵੀ ਕਿੰਨਵੇਂ ਸੂਏ ਕਿੰਨਵੇਂ ਆ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਭਾਜੀ, ਦਿਨ 20 ਤੋਂ 25 ਕੁ ਦਿਨ ਮੰਨੋ ਤੁਸੀਂ।
ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ? ਅੱਛਾ ਜੀ,
ਹਾਂਜੀ, ਜਿਹੜਾ ਭਾਜੀ ਹੈਗੇ ਰੀਅਲ।
ਮਹੀਨੇ ਦੇ ਅੰਦਰ ਬਾਹਰ ਹੀ ਆ।
ਹਾਂਜੀ ਭਾਜੀ, ਮਹੀਨੇ ਦੇ ਅੰਦਰ ਆ।
ਠੀਕ ਆ ਜੀ।
ਹਾਂਜੀ ਭਾਜੀ, 8 ਕਿਲੋ ਜਿਹੜਾ ਆਪਾਂ ਚਵਾ ਦੇਣਾ, ਭਾਵੇਂ ਕੰਡੇ ਵਾਲਾ ਤੇ ਭਾਵੇਂ ਲੀਟਰ ਵਾਲਾ ਮਿਲ ਲਓ ਭਾਜੀ, ਬਰੋਬਰ ਐਨ ਬੜਾ ਬਰੋਬਰ ਇਹਦੇ ਨਾਲ।
ਤੇ ਦੁੱਧ ਹੁਣ ਕਿੰਨਾ ਕਹਿੰਦੇ ਥੱਲੇ? ਧਾਰਾ ਧੂਰਾ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ। ਠੀਕ, ਪੋਲੀ ਧਾਰ ਵੀ।
ਹਾਂਜੀ ਭਾਜੀ, ਪੋਲੀ ਆ।
ਠੀਕ ਆ ਜੀ।
ਹਾਂਜੀ, ਖੋਲੀ
ਤੇ ਲਿਆਓ ਜਗਰਾਜ ਵੀਰੇ ਖੋਲ ਕੇ ਦਿਖਾ ਦਈਏ। ਸੋ ਦੋਸਤੋ 25 ਕੁ ਦਿਨ ਸਮਾਂ ਕੋਈ ਵੀਰ ਮੰਨ ਕੇ ਸੌਦਾ ਕਰੇ, ਮਹੀਨੇ ਦੇ ਅੰਦਰ ਬਾਹਰ ਹੀ ਤੁਸੀਂ ਸਮਾਂ ਮੰਨ ਸਕਦੇ ਜੇ। ਬੱਚਾ ਵੀ ਤੁਹਾਨੂੰ ਦਿਖਾਵਾਂਗੇ। ਬੱਚਾ ਮਗਰ ਕੀ ਆ?
ਕੱਟੀ ਭਾਜੀ ਇਹਦੇ ਫੀਮੇਲ ਕਾ।
ਕੱਟੀ ਆ, ਮਗਰ ਕੱਟੀ ਆ, ਫੀਮੇਲ ਕਾਫ ਆ।
ਹਾਂਜੀ,
ਸੋ ਦੋਸਤੋ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਕੋਈ ਥਣ ਵੀਰ ਚੋਕੇ ਤਸੱਲੀ ਕਰ ਸਕਦਾ। ਦੱਸਣ ਮੁਤਾਬਕ ਧਾਰਾਂ ਜਿਹੜੀਆਂ ਬਿਲਕੁਲ ਬਰਾਬਰ ਆ, ਕੋਈ ਵਾਧ ਘਾਟ ਨਹੀਂ ਗੀ, ਕੋਈ ਭੂਰ ਛੱਟਾ ਨਹੀਂਗਾ। ਬਾਕੀ ਫਿਰ ਵੀ ਕੋਈ ਵੀਰ ਆਪਦੀ ਆਵੇ ਤਸੱਲੀ ਕਰ ਲੇ, ਠੀਕ ਆ। ਆਹ ਦੇਖੋ,
ਹੌਲੀ ਹੌਲੀ ਨਿੰਮੇ
ਸੋ ਥਣ ਦੇ ਬਾਅਦ ਦੋਸਤੋ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੇ, ਠੀਕ ਆ ਜੀ। ਸੋ ਚਵਾਈ ਹਜੇ ਹੋਣੀ ਦੋਸਤੋ ਬਾਕੀ ਸੀਗੀ, ਠੀਕ ਆ ਜੀ।
ਭਾਜੀ, ਇਹਦੇ ਨਾ ਪਰਲੇ ਬੰਨੇ ਦਿਖਾ ਦਿਓ, ਮੜਾ ਸਰੂ ਹੈਗਾ ਪਰ ਚੱਲਦਾ ਨਹੀਂਗਾ।
ਤੇ ਅੱਛਾ ਵਿਚਕਾਰ ਲੱਗਾ ਜੀ, ਠੀਕ ਆ ਜੀ।
ਹਾਂਜੀ ਭਾਜੀ, ਵਿਚਕਾਰ ਪਰਲੇ ਬੰਨੇ ਦਿਖਾ ਦਿਓ ਜੀ, ਬੜਾ ਖਿਲਾਰੀ ਨਹੀਂ, ਮੈਂ ਦਿਖਾ ਦਿਆਂ ਕੋਈ
2 ਮਿੰਟ ਰੋਕ ਲਿਓ, ਆ ਲਓ। ਸੋ ਉਲਟ ਬਹਿਣੀ ਵਾਲੇ ਪਾਸੇ ਦੋਸਤੋ ਦੋ ਥਾਣਾਂ ਦੇ ਵਿਚਕਾਰ ਸੈਂਟਰ 'ਚ ਇੱਕ ਸਰੂ ਤੁਹਾਨੂੰ ਨਜ਼ਰ ਆਊਗਾ, ਪਰ ਉਹ ਚੱਲਦਾ ਨਹੀਂਗਾ, ਬੰਦ ਆ, ਠੀਕ ਆ ਜੀ। ਸਰੂ ਠੀਕ ਆ ਹੈਗਾ ਵਿੱਚ, ਬੱਚਾ ਹੈਗਾ ਪਰ ਚੱਲਦਾ ਨਹੀਂਗਾ। ਚਾਰੇ ਥਣ ਵਰਦੇ ਆ, ਕੋਈ ਵੀਰ ਚਾਰੇ ਥਣ ਭਰਾ ਕੇ ਆਪਦੀ ਤਸੱਲੀ ਕਰ ਸਕਦਾ। ਸੋ ਦੱਸਣਾ ਬਾਕੀ ਫਰਜ਼ ਬਣਦਾ, ਠੀਕ ਆ।
ਉੱਥੇ ਭਾਈ ਨੇ ਤੇ ਮੜਾ ਦਿਖਾ ਦਿਓ ਨਾ ਧਿਆਨ ਨਾਲ।
ਹਾਂ ਲਓ, ਹਾਂ ਆਹ ਪਰਲੀ ਸਾਈਡ ਵਾਲੀ ਸੀ ਨਾ, ਬਿਲਕੁਲ ਬਿਲਕੁਲ। ਉਲਟ ਬਹਿਣੀ ਵਾਲੇ ਪਾਸੇ ਦੋਸਤੋ ਸੈਂਟਰ 'ਚ ਲੱਗਾ ਦੋ ਥਣਾਂ ਦੇ ਵਿਚਕਾਰ। ਤੇ ਬਾਕੀ ਆਹ ਤੁਹਾਨੂੰ ਨਜ਼ਰ ਵੀ ਆ ਰਿਹਾ, ਠੀਕ ਆ।
ਆਹੋ, ਅਸਲੋਂ ਛੋਟਾ ਜਿਹਾ ਹੀ ਆ, ਦੱਸਿਆ ਹੋਵੇ ਤੇ ਚੱਲ ਅਗਲਾ ਫਿਰ।
ਨਹੀਂ ਨਹੀਂ ਕੋਈ ਗੱਲ ਨਹੀਂ, ਦੱਸਣੀ ਚਾਹੀਦੀ ਹੈ ਗੱਲਬਾਤ ਕੋਈ ਵੀ ਆ।
ਹਾਂਜੀ ਹਾਂਜੀ, ਨਹੀਂ ਭਾਜੀ, ਪਤਾ ਕੀ ਹੈ ਵੀ ਆਪਾਂ ਬਾਅਦ 'ਚ ਇੱਥੇ ਨਿਕਲੇ ਕੁਛ ਦੱਸੀਏ ਕੁਛ, ਫਿਰ ਭਾਜੀ ਉਹ ਵਧੀਆ ਨਹੀਂ ਲੱਗਦਾ ਕੰਮ।
ਹਾਂ ਸਹੀ ਹੈ।
ਹਾਂਜੀ
ਲਓ ਦੋਸਤੋ ਇਹ ਮੱਝ ਆ ਤੇ ਬੱਚਿਆਂ ਦਾ ਕਿਹੜਾ ਕੱਟੀ ਦਿਖਾ ਦਈਏ।
ਭਾਜੀ, ਕੱਟੀ ਫੀਮੇਲ ਕਾ ਭਾਜੀ, ਉਹ ਵਾਲੀ, ਉਹ ਇੱਧਰਲੀ, ਨਹੀਂ ਨਹੀਂ ਨਹੀਂ, ਉਹ ਵਾਲੀ ਪਰਲੀ ਪਰਲੀ ਆਹ ਜਿਹੜੀ।
ਲਓ ਜੀ ਆ ਜਾਓ। ਪਹਿਲੇ ਨੰਬਰ ਤੇ ਆ ਜਿਹੜੀ ਹੈ, ਆ ਦੂਜੀ ਆ ਲੰਬੇ ਧੋਣ ਵਾਲੀ।
ਹਾਂਜੀ ਹਾਂਜੀ
ਲਓ ਵੀ ਇਹ ਕੱਟੀ ਆ ਦੋਸਤੋ ਇਸ ਮੱਝ ਦੇ ਮਗਰ। ਆਹ ਬੱਚਾ ਜੇ, ਤਸੱਲੀ ਨਾਲ ਮੇਰਾ ਵੀਰ ਦੇਖ ਲਿਓ, ਠੀਕ ਆ ਜੀ। ਕੋਈ ਸੂਆ 25 ਦਿਨ ਮੰਨ ਲਏ, ਵੈਸੇ ਮਹੀਨੇ ਦੇ ਅੰਦਰ ਬਾਹਰ ਵੀ ਕੋਈ ਮੰਨ ਕੇ ਸੌਦਾ ਕਰ ਸਕਦਾ, ਠੀਕ ਆ। ਆਹ ਬੱਚਾ ਕੱਟੀ ਆ ਮਗਰ। ਤੇ ਜਗਰਾਜ ਕੀ ਮੁੱਲ ਕਰਾਂਗੇ ਲੈਣ ਦੇਣ?
ਭਾਜੀ, ਮੁੱਲ ਬਿਲਕੁਲ ਜਾਇਜ਼ ਹੀ ਆ, 55,000 ਭਾਜੀ ਡਿਮਾਂਡ ਆ, ਤੇ ਭਾਜੀ ਮਾਨਤਨ ਕਰ ਦਾਂਗੇ ਆਏ ਗਿਆ ਦਾ।
ਆ 55 ਚੋਂ, ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਖੁੱਲਾ ਕਰ ਦਾਂਗੇ ਭਾਜੀ ਮਾਨਤਨ।
ਦੁੱਧ ਇੱਕ ਵਾਰੀ 8 ਕਿਲੋ।
ਭਾਜੀ 8 ਕਿਲੋ ਭਾਜੀ ਆਪਣੇ ਘਰੇ ਰਹਿ ਕੇ 2 ਡੰਗ ਚੋਣ, 3 ਡੰਗ ਚੋਣ, 4 ਡੰਗ ਚੋਣ।
ਹਾਂ ਹਾਂ ਠੀਕ ਆ ਜੀ,
ਹਾਂਜੀ ਭਾਜੀ, ਦੁੱਧ ਦੀ ਗਰੰਟੀ ਹੋਊਗੀ।
ਠੀਕ ਆ।
ਹਾਂਜੀ
ਲਓ ਦੋਸਤੋ 8 ਕਿਲੋ ਬਿਲਕੁਲ ਜਿਹੜਾ ਨੈਟ ਦੁੱਧ ਦੇ ਥੱਲੇ ਹਾਜ਼ਰ ਆ। 55,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ ਜੀ। ਹਾਂਜੀ
ਵਿਖਾ।
ਖਾਵਾ 9 ਦਾ ਕਰਦੀ ਜੇ ਦੁੱਧ 8 ਲੀਟਰ ਹੀ ਜੇ।
ਹਾਂ ਹਾਂ, ਹਜੇ ਚਵਾਈ ਹੋਣੀ ਬਾਕੀ ਹੈ ਨਾ, ਕਰੀ ਆ, ਹੋ ਗਈ ਆ,
ਨਹੀਂ ਨਹੀਂ ਭਾਜੀ, ਚਵਾਈ ਹੋ ਗਈ। ਹਾਂਜੀ ਹਾਂਜੀ ਭਾਜੀ, 6 ਤੋਂ 6 ਭਾਜੀ।
ਠੀਕ ਆ।
ਹਾਂਜੀ ਹਾਂਜੀ ਭਾਜੀ,
ਲਓ ਦੋਸਤੋ 9 ਵਜੇ ਦਾ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ, ਪਰ 6 ਵਜੇ ਵੀਰਾਂ ਤਾਂ ਚਵਾਈ ਕਰ ਲਈ ਹੈ। ਮੈਨੂੰ ਲੱਗਾ ਵੀ ਸ਼ਾਇਦ ਕਵਰੇਜ ਕਰਨੀ ਹੈ, ਵੀ ਚਵਾਈ ਸ਼ਾਇਦ ਡੱਕੀ ਆ, ਪਰ ਚਵਾਈ ਹੋ ਚੁੱਕੀ ਆ। ਆਹ ਜਿਹੜੀ ਆਪਣੇ ਕੋਲ ਜਗਰਾਜ ਆ ਗਈ ਆ ਨੀਲੀ ਦੀ ਝੋਟੀ, ਇਹਦਾ ਕੀ?
ਝੋਟੀ। ਹਾਂਜੀ ਭਾਜੀ, ਝੋਟੀ ਏ ਇਹ ਭਾਜੀ, ਸਾਂਭੀ ਨੇ ਕਿਸੇ ਨੇ ਨਾ ਝੋਟੀ। ਹਾਂਜੀ
ਥੋੜ੍ਹੀ ਨਾਰਮਲ ਸੇਵਾ ਦੇ ਵਿੱਚੋਂ ਦੋਸਤੋ ਇਹ ਝੋਟੀ ਨਿਕਲੀ ਆ। ਸਾਂਭਣ ਖੁਣੋਂ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਤੁਹਾਨੂੰ ਮਾੜੀ ਮੋਟ ਕਿਤੇ ਲਸੇਰੀ ਲੱਗੂਗੀ। ਬਾਕੀ ਝੋਟੀ ਨਸਲ ਜਾਤ ਵਾਲੀ ਆ ਪੂਰੀ। ਟੇਢਾ ਕੱਟ ਜਿਹੜਾ ਸੈਂਟਰ ਚੋਂ ਆਣ ਕੇ ਟੁੱਟ ਜਾਂਦਾ, ਅੱਖ ਉੱਖ ਬਿੱਲੀ ਮਣਕੀ ਆ, ਸਿੰਗਾਂ ਸੁੰਗਾਂ ਦੀ ਪੂਰੀ ਗੁਲਾਈ ਆ, ਸ਼ਕੀਨੀ ਸ਼ਕੂਨੀ ਵਾਲੇ ਪਾਸੇ ਵੀ ਸੋਹਣੀ ਆ, ਖੜਾ ਪਸ਼ੂ ਵੀ ਘਰੇ ਚੰਗਾ ਲੱਗਦਾ। ਤੇ ਬਾਕੀ ਜਗਰਾਜ ਇਹਦਾ ਡਿਟੇਲ ਦੱਸੋ, ਸੂਆ ਦੂਜਾ ਕਿ ਪਹਿਲਾ?
ਦੂਜਾ ਭਾਜੀ, ਦੂਜਾ ਸੂਆ।
ਦੂਜਾ।
ਹਾਂਜੀ ਭਾਜੀ।
ਦਿਨ ਕਿੰਨੇ ਕੁ ਹੋ ਗਏ?
ਤੇ ਦਿਨ ਭਾਜੀ ਉਹ ਬੱਚਾ ਵਾ, ਇਹ ਵੀ ਭਾਜੀ ਇੱਥੇ ਕਿ ਮੰਨ ਸਕਦੇ 20 ਕੁ ਦਿਨ ਹੈਗਾ ਵੀ ਸੂਆ।
ਹਾਂ, 20 ਕੁ ਦਿਨ।
ਹਾਂਜੀ ਹਾਂਜੀ ਭਾਜੀ, ਕੱਟਾ ਇਹਦੇ ਮਗਰ ਭਾਜੀ ਫੀਮ।
ਬੱਚਾ ਕੱਟਾ ਇਹਦੇ ਮਗਰ।
ਹਾਂਜੀ,
ਲਓ ਦੋਸਤੋ ਕੱਟਾ ਮਗਰ ਆ, ਠੀਕ ਆ ਜੀ। ਸੋ ਜਿੱਦਾਂ ਕਿ ਨੀਲੀ ਦੀ ਮੈਂ ਸੀ, ਕਿਤੇ ਨੀਲੀ ਦਾ ਸੀਮਨ ਰਖਾਇਆ ਹੁੰਦਾ, ਚਾਹੇ ਕੱਟਾ ਚਾਹੇ ਕੱਟੀ ਆ ਜੇ।
ਉਹ ਤੁਹਾਨੂੰ ਪਤਾ ਭਾਜੀ ਫਿਰ ਸੀਮਨ ਜਿਹੜਾ ਲੋਕ ਗਲਤ ਰਖਾ ਦਿੰਦੇ ਆ।
ਹਾਂ, ਕਿਤੇ ਐਰੇ ਗੈਰੇ ਮਾਲੀ ਤੋਂ ਫੜ ਕੇ ਜਦੋਂ ਕ੍ਰੋਸ ਕਰਵਾ ਦਿੰਦੇ ਆ ਨਾ, ਉਦੋਂ ਕਿਤੇ ਨਾ ਕਿਤੇ ਡੰਡ ਲੱਥ ਜਾਂਦੀ ਹੈ।
ਹਾਂਜੀ ਹਾਂਜੀ ਭਾਜੀ, ਕ੍ਰੋਸ। ਹਾਂਜੀ ਹਾਂਜੀ
ਚਲੋ ਬੱਚਾ ਮਗਰ ਕੱਟਾ ਪੂਰਾ ਹੈਲਦੀ ਆ, ਠੀਕ ਆ ਜੀ, ਤੇ ਪੂਰਾ ਰਾਜੀ ਆ, ਚੰਗਾ ਕੱਟਾ ਐਕਟਿਵ ਆ ਪੂਰਾ ਮਗਰ। ਤੇ ਕੋਈ 25 ਕੁ ਦਿਨ ਦਾ ਸੂਆ ਦੋਸਤੋ, 25 ਕੁ ਦਿਨਾਂ ਦਾ ਤੁਸੀਂ ਮੰਨ ਸਕਦੇ ਜੇ, 25 ਕੁ ਦਿਨ ਹੋ ਗਏ ਆ ਸੂਈ ਨੂੰ। ਕੱਟਾ ਵੇਖ ਲਿਓ ਤਸੱਲੀ ਨਾਲ। ਆਹ ਝੋਟੀ ਆ, ਫੇਸ ਕੁਆਲਿਟੀ ਇਹਦੇ। ਜਗਰਾਜ ਇਹਦੇ ਥੱਲੇ ਦੁੱਧ ਹੁਣ ਕਿੰਨਾ?
ਭਾਜੀ, ਇਹ ਥੱਲੇ ਵੀ 8 ਕਿਲੋ ਦੁੱਧ ਜਿਹੜਾ ਆਪਾਂ ਚਵਾ ਦੇਣਾ।
8 ਕਿਲੋ।
ਹਾਂਜੀ ਹਾਂਜੀ।
ਠੀਕ ਆ। ਚੰਗੀ ਸਾਫ ਸੁਥਰੀ ਆ ਧਾਰਾਂ ਦੀ ਜਾਂ ਕੋਈ?
ਨਹੀਂ ਭਾਜੀ, ਇਹ ਨਾ ਬਹਿਣੀ ਵਾਲੇ ਥਾਂ 'ਚ ਪਰਲੇ ਬੰਨੇ ਧਾਰਾਂ ਵੱਧ ਆ ਭਾਜੀ, ਜ਼ਿਆਦੀਆਂ ਨਹੀਂ, ਥੋੜੀਆਂ।
ਫਿਰ ਇੱਧਰਲੇ ਚ ਘੱਟ ਹੀ ਆ, ਫਿਰ ਇੱਧਰਲੇ ਚ ਘੱਟ।
ਹਾਂਜੀ ਹਾਂਜੀ ਭਾਜੀ, ਇੱਧਰਲੇ ਹੀ ਘੱਟ ਆ।
ਠੀਕ ਆ ਜੀ, ਠੀਕ।
ਹਾਂਜੀ ਹਾਂਜੀ, ਜ਼ਿਆਦਾ ਨਹੀਂ ਕੋਈ ਫਰਕ ਭਾਜੀ।
ਪੰਜਾਂ ਸੱਤਾਂ ਧਾਰਾਂ ਦਾ ਹੀ ਫਰਕ ਹੈ ਜ਼ਿਆਦਾ।
ਜ਼ਿਆਦਾ
ਗਾਰਡ, ਹਾਂਜੀ ਗਾਰਡ ਸਹੀ ਆ, ਮਗਰਲੇ ਹੀ ਫਰਕ ਆ ਤਾਂ।
ਕੋਈ ਪਾਈਆ ਖੰਡ ਦਾ ਫਰਕ ਤੇ ਨਹੀਂਗਾ?
ਇਹ ਨਹੀਂ ਭਾਜੀ ਹੈਗਾ ਭਾਜੀ, ਯਾਨੀ ਕਿ ਗਲਾਸੀ ਦਾ ਮੰਨ ਲਓ ਤੁਸੀਂ। ਹਾਂਜੀ ਹਾਂਜੀ, ਚਾਰ ਪੰਜ ਕੁ ਧਾਰਾਂ ਭਾਜੀ, ਜ਼ਿਆਦੀਆਂ ਨਹੀਂ ਆ।
ਗਲਾਸੀ ਮਤਲਬ ਕਿ 10 ਕੁ ਧਾਰਾਂ, 5 7 ਧਾਰਾਂ, 8 ਧਾਰਾਂ।
ਹਾਂਜੀ, ਬਸ ਜ਼ਿਆਦੀਆਂ ਨਹੀਂ ਆ।
ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ 5 7 8 ਧਾਰਾਂ ਦਾ ਜਿਹੜਾ ਫਰਕ ਆ ਉਹ ਗਲਾਸੀ ਕੀ ਦੁੱਧ ਬਣਦਾ ਜਦੋਂ 5 7 8 ਧਾਰਾਂ ਮਾਰ ਗਈ, ਤੇ ਇੰਨਾ ਕੀ ਫਰਕ ਹੈਗਾ, ਠੀਕ ਆ ਜੀ। ਕੋਈ ਅੱਧ ਪਾਈਆ ਦਾ ਵੀ ਤੁਸੀਂ ਨਾਰਮਲ ਇੱਕ ਕੈਲਕੂਲੇਟ ਕਰ ਲਿਓ। ਬਾਕੀ ਮਗਰਲੇ ਥਣ ਦੇ ਵਿੱਚ ਅਗਲੇ ਥਣ ਅਗਲਾ ਚੋਲੋਗੇ ਦੋਸਤੋ, ਅਗਲੇ ਥਣ ਅਗਲਾ ਬਰਾਬਰ ਆ, ਮਗਰਲੇ ਥਣ ਦੇ ਵਿੱਚੋਂ ਕੋਈ 5 7 ਧਾਰਾਂ ਜਿਹੜੀਆਂ ਘੱਟ ਤੇ ਪਰਲੇ 'ਚ ਕੋਈ ਵੱਧ ਕਹਿ ਦਿੰਦਾ ਵੀਰ, ਤੇ ਪਰ 5 7 8 ਧਾਰਾਂ ਜਿਹੜੀਆਂ ਤੁਸੀਂ ਘੱਟ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਝੋਟੀ ਚੰਗੀ ਆ, ਮੀਡੀਅਮ ਹਾਈਟ ਆ, ਸੁਹੱਪਣ ਕਾਫੀ ਸੋਹਣਾ। ਬਾਕੀ ਤੋੜ ਕੇ ਤੁਹਾਨੂੰ ਦਿਖਾਉਣੇ ਆ। ਮੂੰਹ ਮੱਥੇ ਦੀ ਕਾਫੀ ਸੋਹਣੀ ਆ, ਪਸੰਦ ਆਊਗੀ। ਹਾਂ ਖੋਲ ਲਈਏ ਵੀਰੇ। ਬਾਕੀ ਜਿਹੜਾ ਵੀਰ ਅੱਗੇ ਦੋਸਤੋ AI ਕਰੂਗਾ।
ਬਣਤਰ ਬੜੀ ਸੋਹਣੀ ਭਾਜੀ, ਬਸ ਮੈਂ ਸੰਭੀ ਹੁੰਦੀ ਨਾ ਕਿਤੇ ਤੇ ਤੁਹਾਨੂੰ ਪਤਾ ਇਹੋ ਮੱਝ ਫਿਰ ਮੱਝਾਂ ਚ ਆਏ ਨਹੀਂ।
ਹਾਂ ਹਾਂ ਬਿਲਕੁਲ। ਸੋ ਜਿਹੜਾ ਕੋਈ ਵੀਰ ਅੱਗੇ ਨੀਲੀ ਦਾ ਵੀ ਸੀਮਨ ਰਖਾ ਕੇ ਦੋਸਤੋ ਤੁਸੀਂ ਬੱਚੇ ਲੈ ਸਕਦੇ ਜੇ, ਠੀਕ ਹੈ ਜੀ।
ਹਾਂਜੀ
ਤੇ ਅੱਗੇ ਥੋੜ੍ਹਾ ਜਿਹਾ ਹੱਥ ਫੇਰਨ ਦੀ ਗੱਲ ਦੋਸਤੋ, ਹੱਥ ਜਿਹੜੇ ਵੀਰ ਨੇ ਕੋਈ ਚੰਗਾ ਫੇਰ ਲਿਆ, ਮੈਨੂੰ ਲੱਗਦਾ ਵੀ ਚਲੋ ਕਰਮਾਂ ਵਾਲੀ ਦੁੱਧ ਵੀ ਚਵਾ ਦੂਗੀ।
ਭਾਜੀ, ਦੁੱਧ ਵੀ ਵਧੂਗੀ।
ਹਾਂ ਠੀਕ ਆ।
ਹਾਂਜੀ ਭਾਜੀ, ਵਧੂਗੀ, ਜਿੰਨਾ ਥਣ ਭਾਂਡਾ ਸੋਹਣਾ ਨਾ ਮੱਝ ਨੂੰ, ਦੁੱਧ ਵੀ ਭਾਜੀ ਵਧੂਗੀ।
ਥਣ ਥੋੜ੍ਹਾ ਜਿਹਾ ਛੋਟਾ ਛੋਟਾ ਵਿਖਾਉਂਦੀ ਹੈ ਨਾ ਇੱਧਰਲਾ।
ਹਾਂਜੀ ਭਾਜੀ, ਥਣ ਥੋੜਾ ਛੋਟਾ ਵਿਖਾਉਂਦੀ ਮਗਰਲਾ। ਹਾਂਜੀ,
ਲਓ ਜੀ। ਸੋ ਬਾਕੀ ਦੋਸਤੋ ਚਵਾਈ ਕਰਕੇ ਹਰ ਇੱਕ ਵੀਰ ਨੇ ਜਿਹੜਾ ਪਸ਼ੂ ਸੋਇਆ ਉਹਦੀ ਤਸੱਲੀ ਕਰ ਹੀ ਲੈਣੀ ਹੁੰਦੀ ਆ। ਤੇ ਫਿਲਹਾਲ ਫਿਰ ਵੀ ਤੁਹਾਨੂੰ ਜੋ ਦੱਸਿਆ ਵੀਰ ਨੇ ਵੀ 5 7 8 ਧਾਰਾਂ ਦਾ ਫਰਕ ਆ, ਉਹ ਜਿਹੜਾ ਪਰਲਾ ਥਣ ਤੁਸੀਂ ਦੇਖ ਰਹੇ ਹੋ ਉਲਟ ਬਹਿਣੀ ਵਾਲਾ, ਠੀਕ ਆ ਜੀ, ਉਹ ਦੂਜੇ ਥਣ ਕੰਪੇਅਰ ਕਰੀਏ ਇੱਕ ਬਹਿਣੀ ਵਾਲੇ ਪਾਸੇ ਮਗਰਲੇ ਨਾਲ, ਉਹ ਥੋੜ੍ਹਾ ਜਿਹਾ ਤੁਹਾਨੂੰ ਲੰਬਾਈ ਦੇ ਵਿੱਚ ਵੀ ਫਰਕ ਨਜ਼ਰ ਆਊਗਾ, ਸਾਈਜ਼ ਵਿੱਚ ਵੀ। ਆਹ ਲਓ,
ਉਹ ਵੇਖੀ ਵੇਖੀ, ਖਾਲੀ ਖਾਲੀ।
ਆਹ ਲਓ, ਠੀਕ ਆ। ਸੋ ਰੰਗ ਢੰਗ ਕਾਫੀ ਸੋਹਣਾ ਦੋਸਤੋ ਝੋਟੀ ਦਾ, ਜਿੰਨਾ ਵੀ ਆ ਰੰਗ ਢੰਗ ਕਾਫੀ ਸੋਹਣਾ। ਤੇ ਆਹ ਦੇਖੋ, ਠੀਕ ਆ। ਤੇ ਜਗਰਾਜ ਵੀਰੇ ਫਿਰ ਇਹਦਾ ਲੈਣ ਦੇਣ ਕੀ ਕੀਤਾ ਮੁੱਲ?
ਭਾਜੀ ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ, 55,000 ਦੀ ਦੇ ਦਾਂਗੇ।
55 ਦੇ,
ਹਾਂਜੀ ਭਾਜੀ ਕਰ ਦਾਂਗੇ ਭਾਜੀ, ਕੋਈ ਦੂਰ ਦਰੇਡਿਓਂ ਆਊਗਾ ਮਾਨ ਤਾਂ ਥੋੜਾ ਬਾਲਾ ਕਰ ਦਾਂਗੇ।
55 ਚੋਂ।
ਹਾਂਜੀ ਹਾਂਜੀ ਭਾਜੀ।
ਠੀਕ ਹੈ ਜੀ। ਲਓ ਦੋਸਤੋ, 55,000 ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ। ਸੋ ਤਾਜ਼ੀ ਸੂਈ ਆ, ਕੋਈ 25 ਕੁ ਦਿਨਾਂ ਦਾ ਸੂਆ। ਇੱਥੇ ਆਣ ਕੇ ਕੋਈ ਪਸ਼ੂ ਜਿੰਨਾ ਚਲੋ ਪੀਕ ਤੇ ਚੱਲਣਾ ਹੁੰਦਾ, ਪਸ਼ੂ ਨੇ ਦੁੱਧ ਦੇਣਾ ਉਹਨਾਂ ਕੁ।
ਭਾਜੀ ਜੇ ਆਪਣੇ ਕੋਲ 2-4 ਦਿਨ ਰਹਿ ਗਈ ਤਾਂ ਆਪਾਂ ਵੱਧ ਵੀ ਚਵਾਵਾਂਗੇ।
ਪਰ ਤੁਹਾਡੇ ਕੋਲ ਵੀ ਇੰਨਾ ਹੁੰਦਾ ਨਾ ਪਸ਼ੂ ਅੱਜ ਭਲਕੇ ਆਏ ਹੁੰਦੇ ਆ।
ਹਾਂਜੀ ਭਾਜੀ 7 ਕਿਲੋ ਦੁੱਧ ਚੋ ਕੇ ਲਿਆਂਦਾ ਸੀ ਆਪਾਂ ਤੇ 8 ਕਿਲੋ ਦੁੱਧ ਹੋ ਗਿਆ ਏ। ਹਾਂਜੀ ਤੇ ਮੰਨ ਲਓ ਜੇ ਕੋਈ 4 ਦਿਨ ਰਹਿ ਗਈ ਤਾਂ ਦੁੱਧ ਆਪਾਂ ਵੱਧ ਵੀ ਚਵਾਵਾਂਗੇ।
ਠੀਕ ਠੀਕ ਹੈ, ਬਿਲਕੁਲ।
ਹਾਂਜੀ ਬਸ ਭਾਜੀ ਸਾਂਭ ਦੇ ਸਿਰ ਤੇ ਹੀ ਆ ਭਾਜੀ, ਇਹਨਾਂ ਕਰਮਾਂ ਨੂੰ ਜਿੰਨਾ ਪਾਲੋ ਉਹਨਾਂ ਚੋਲੋ।
ਉਹਨਾਂ ਚਲੋ ਸੋ ਚੰਗੀ ਝੋਟੀ ਆ ਦੋਸਤੋ, ਬਾਕੀ ਰੇਟ ਵਾਜਬ ਆ।
ਹਾਂਜੀ
ਤੇ ਬਾਕੀ ਆਪਦੀਆਂ ਧਾਰਾਂ ਦੀ ਕੋਈ ਵੀਰ ਆਣ ਕੇ ਤਸੱਲੀ ਕਰ ਲੇ, ਲਾਈਵ ਮਿਲਕਿੰਗ ਕਰਵਾ ਕੇ ਜਾਂ ਰਿਕਾਰਡਿੰਗ ਤੇ ਤੁਸੀਂ ਵੀਡੀਓ ਕਾਲ ਕਰਕੇ ਵੀ ਆ ਵੀਡੀਓ ਕਾਲ ਤੇ ਵੀ ਵੀਰਾਂ ਦਾ ਵੀ ਚਵਾ ਦਾਂਗੇ ਤਸੱਲੀ, ਜਿੱਦਾਂ ਵੀ ਹੁੰਦੀ ਉਦਾਂ ਹੀ ਕਰ ਲਿਓ।
ਭਾਜੀ ਵੀਡੀਓ ਕਾਲ ਤੇ ਆਖਣਗੇ ਤੇ ਭਾਜੀ ਵੀਡੀਓ ਕਾਲ ਤੇ ਚਵਾ ਦਾਂਗੇ। ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਭਾਜੀ।
ਅਗਲੀ ਜਿਹੜੀ ਜਗਰਾਜ ਆਪਣੇ ਕੋਲੇ ਆ ਗਈ ਗੱਬਣ ਆ, ਕਿੰਨਵਾਂ ਸੂਆ ਕਿੰਨਵਾਂ ਹੋਊ?
ਇਹ ਭਾਜੀ ਗੱਬਣ ਆ, ਇਹ ਭਾਜੀ ਲੈਂਦੀ ਹੈ ਜੇ ਹਫ਼ਤਾ ਕੁ। ਇਹ ਭਾਜੀ ਵੇਖ ਲਓ ਜਨਵਾ ਸੂਆ ਵਾ, ਤੀਜੇ ਕਹਿੰਦੇ ਘਰ ਵਾਲੇ, ਬਾਕੀ ਭਾਜੀ ਕੋਈ ਆਪਦੀ ਸਮਝ ਲਾਵੇ, ਵੀਰ ਭਰਾ ਸਿਆਣੇ ਆ ਸਾਰੇ।
ਹਾਂ ਠੀਕ ਆ, ਠੀਕ ਆ ਜੀ। ਲਓ ਜੀ, ਸੋ ਤੀਜਾ ਸੂਆ ਦੋਸਤੋ ਕੋਈ ਅੰਗ ਕੇ ਵੀਰ ਸੌਦਾ ਕਰ ਸਕਦਾ, ਤੀਜਾ ਸਮਝ ਲਿਓ, ਚੌਥਾ ਸਮਝ ਲਿਓ, ਬਾਕੀ ਤੁਹਾਡੇ ਸਾਹਮਣੇ ਮੂੰਹ ਮੱਥਾ ਤੁਹਾਨੂੰ ਚੰਗੀ ਤਸੱਲੀ ਨਾਲ ਦਿਖਾ ਦਾਂਗੇ।
ਹਾਂਜੀ ਹਾਂਜੀ ਭਾਜੀ।
ਤੇ ਦਿਨ ਹਜੇ ਕਿੰਨੇ ਕੁ ਲੈ ਜੂਗੀ?
ਭਾਜੀ ਹਫ਼ਤਾ ਖੜੂਗੀ, ਹਫ਼ਤੇ ਦੇ ਅੰਦਰ ਬਾਹਰ। ਹਾਂਜੀ
ਹਾਂ ਲਓ ਜੀ, ਹਫਤਾ ਕੁ ਦੋਸਤੋ ਮੰਨ ਕੇ ਕੋਈ ਵੀਰ ਸੌਦਾ ਕਰੇ, ਠੀਕ ਹੈ ਜੀ, ਹਫਤਾ ਲੈ ਜੂਗੀ ਹਜੇ। ਤੇ ਬਾਕੀ ਚੰਗੀ ਓਵਰਆਲ ਜਿੰਨੀ ਆ ਕਰਮਾਂ ਵਾਲੀ ਚੰਗੀ ਹੈ, ਠੀਕ ਹੈ। ਕਈ ਵਾਰ ਨਰਮ ਸੇਵਾ ਦੇ ਵਿੱਚੋਂ ਪਸ਼ੂ ਨਿਕਲਦੇ ਆ ਦੋਸਤੋ, ਹਰ ਕੋਈ ਵੀਰ ਚੰਗੀ ਸੇਵਾ ਨਹੀਂ ਕਰਦਾ ਤੇ ਹਰ ਕੋਈ ਮਾੜੀ ਨਹੀਂ ਗੀ। ਬਾਕੀ ਖੋਲ ਕੇ ਇਹਨੂੰ ਵੀਰ ਜੀ ਲਿਆਈਏ ਬਾਹਰ ਕੱਢ ਕੇ। ਤੇ ਚੌਂ ਥਣਾਂ ਦੀ।
ਭਾਜੀ ਓਕੇ ਰਿਪੋਰਟਾਂ ਤੇ ਤੇ ਭਾਜੀ ਭਾਰ ਦੀ ਗਰੰਟੀ ਹੋਊਗੀ।
ਠੀਕ ਆ ਜੀ।
ਹਾਂਜੀ
ਲਓ ਵੀ ਭਰਾਵੋ, ਸੋ ਤਿੱਪਣ ਵੀ ਚੰਗੀ ਆ।
ਭਾਜੀ ਬਣੂਗੀ ਵੀ ਥੱਲਿਓਂ ਅਜੇ ਭਾਜੀ ਹਫ਼ਤਾ ਲਾਇਆ ਨਾ, ਢਿੱਲਾਂ ਢੁੱਲਾਂ ਕਾਫੀ ਆ।
ਹਾਂ ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਲੈ ਵੀ
ਥਾਂ ਥੁਣ ਭਾਜੀ ਕਾਫੀ ਕਰ ਲਾਂਦੇ ਆ।
ਲੈ ਜੂ 5-7 ਦਿਨ ਹਜੇ।
ਹਾਂਜੀ ਭਾਜੀ ਲੈ ਆਏ ਨੇ ਅਜੇ। ਹਾਂਜੀ
ਲਓ ਵੀ ਦੋਸਤੋ, 5-7 ਦਿਨ ਹਜੇ ਸਮਾਂ ਲੈ ਜੂਗੀ।
ਬਾਕੀ ਭਾਜੀ ਹਾਈਟ ਕੱਦ ਪੂਰੀ ਵੱਡੀ ਆ।
ਸੋ ਕੱਦ ਕੁੱਦ ਚੰਗਾ, ਠੀਕ ਆ, ਜਿੱਡੇ ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂਜੀ
ਸੋ ਮੈਂ ਪਹਿਲਾਂ ਦੋਸਤੋ ਜ਼ਿਕਰ ਕੀਤਾ ਕਿ ਇਹਨਾਂ ਨਰਮ ਜੀ ਸੇਵਾ ਕੀਤੀ ਹੁੰਦੀ ਕਿਸੇ ਵੀਰ ਨੇ, ਹਾਂ ਕਈ ਵਾਰ ਨਰਮ ਸੇਵਾ ਦੇ ਵਿੱਚੋਂ ਪਸ਼ੂ ਨਿਕਲਦਾ, ਪਰ ਮੈਂ ਵੱਡੀ ਆ, ਕੱਦ ਕੁੱਦ ਚੰਗਾ, ਠੀਕ ਆ।
ਘਰਾਂ ਚ ਲਿਆਉਣੇ ਆ।
ਸੂਬਿਆਂ ਦੇ ਵਿੱਚ ਹਰ ਇੱਕ ਵੀਰ ਦੀ ਸਮਝ ਆ, ਚਾਹੇ ਵੀਰ ਨੇ ਤੀਜੇ ਮੰਨ ਕੇ ਲਈ, ਅੱਗੇ ਕੋਈ ਚੌਥਾ ਸਮਝ ਕੇ ਖਰੀਦ ਲੇ, ਤੇ ਜਾਂ ਇਸ ਤੋਂ ਵੱਧ ਵੀ ਕਿਸੇ ਦੀ ਆਪਣੀ ਸਮਝ ਆ। ਪਰ ਰੇਟ ਭਾਅ ਪੜਤਾ ਵੀ ਜਿੰਨਾ ਹੋਊਗਾ ਜੈਨੂਅਨ ਜਾਇਜ਼ ਹੋਊਗਾ, ਠੀਕ ਆ ਜੀ। ਤੇ ਥੋੜੇ ਜਿਹੇ ਖੁਰ ਬੰਨ ਵਾਲੇ ਹਨਾ ਜਗਰਾਜ?
ਹਾਂਜੀ ਭਾਜੀ ਉਹ ਨਹੀਂ ਬਣਵਾਇਆ ਮੈਂ ਸੂਈ ਦਾ ਕਰਕੇ ਨਾ ਵੀ ਆਈਆਂ ਭਾਜੀ, ਤੁਹਾਨੂੰ ਪਤਾ ਮੈਂ ਫਿਰ ਉਹ ਕਈ ਵਾਰ ਲੰਮੇ ਲੰਮੇ ਪਾਉਣੀ ਪੈਂਦੀ ਆ।
ਹਾਂ ਹਾਂ ਹਾਂ, ਦਰਦ ਦੁਰਦ ਮਨਾਉਣ ਲੱਗ ਪੈਂਦਾ ਪਸ਼ੂ ਕਈ ਨਾ, ਫਿਰ ਕੱਚਾ ਕੁੱਚਾ ਵੱਢਿਆ ਜਾਵੇ ਨਾ।
ਹਾਂਜੀ ਹਾਂਜੀ ਭਾਜੀ ਫਿਰ ਦਰਦ ਮਨਾਉਣਾ ਪੈਂਦਾ। ਹਾਂਜੀ ਭਾਜੀ
ਠੀਕ ਹੈ, ਠੀਕ ਹੈ।
ਉਹ ਭਾਜੀ ਤੁਹਾਨੂੰ ਪਤਾ ਫਿਰ ਘਰ ਵਾਲੇ ਇੱਕੇ ਥਾਂ ਬੰਨ ਛੱਡਦੇ ਆ ਤੇ ਉਹ ਫਿਰ।
ਹਾਂ, ਲਓ ਜੀ।
ਢਿੱਲਾਂ ਢੁੱਲਾਂ ਕਾਫੀ ਭਾਜੀ ਇਹਦੇ, ਇੱਧਰ ਦੇਖੋ, ਬਣੂਗੀ ਕਾਫੀ ਇਹਦੇ।
ਹਾਂ ਹਾਂ,
ਹਾਂਜੀ।
ਲਓ ਜੀ। ਸੋ ਬਾਕੀ ਦੋਸਤੋ ਥਣ ਥੁਣ ਦਾ ਸਾਈਜ਼ ਇੱਕੋ ਜਿਹਾ ਤੇ ਬਾਕੀ ਕਿਸੇ ਪਾਸੇ ਸਰੂ ਸੁਰੂ ਤੇ ਨਹੀਂ ਹੈਗਾ ਹੋਰ?
ਨਾ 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 ਭਾਜੀ, ਕੁਛ ਨਹੀਂਗਾ, ਐਨ ਭਾਜੀ ਓਕੇ ਰਿਪੋਰਟਾਂ ਤੇ ਪੰਜ।
ਚਾਰੇ ਥਣਾਂ ਦੇ ਤਿੱਪਣ ਇੱਕ ਨੰਬਰ। ਠੀਕ ਆ। ਤੇ ਜਗਰਾਜ, ਇਹ ਕਿੱਥੋਂ ਤੱਕ ਦੇ ਦੇਣੀ?
ਹਾਂਜੀ। ਇਹ ਭਾਜੀ 65,000 ਦੀ ਦੇ ਦਈਏ।
65,000 ਦੀ ਕਰ ਦਈਏ ਥੱਲੇ 65 ਚੋਂ।
ਹਾਂਜੀ। ਭਾਜੀ ਕਰ ਦਾਂਗੇ ਮਾਨਤਾਨ। ਹਾਂਜੀ ਹਾਂਜੀ ਭਾਜੀ, ਕਰ ਦਾਂ, ਖੁੱਲਾ ਕਰ ਦਾਂਗੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ, 65,000 ਦੇ ਵਿੱਚੋਂ ਵੀਰਾਂ ਦਾ ਮਾਣ ਤਾਨ ਕਰ ਦਾਂਗੇ। ਸੋ ਬਾਕੀ ਮੂੰਹ ਖੁਰ ਦੀ, ਸਿੰਗਾਂ ਦੀ, ਪੂਛ, ਹਰ ਇੱਕ ਚੀਜ਼ ਪ੍ਰੋਪਰ, ਅੰਗ ਪੈਰ ਜਿਹੜੇ ਦੋਸਤੋ ਪੂਰੇ ਆ। ਤੇ ਇੱਕ ਨਾਰਮਲ ਜਿਹਾ ਮੈਂ ਪਹਿਲਾਂ ਜ਼ਿਕਰ ਕਰਤਾ, ਥੋੜਾ ਜਿਹਾ ਖੋਰ ਬਣਨ ਵਾਲਾ, ਜੇ ਕੋਈ ਵੀਰ ਜਾ ਕੇ ਖੇਚਲ ਕਰ ਲੂਗਾ, ਉਹ ਤੁਸੀਂ ਜਾ ਕੇ ਕਰ ਲਿਓ, ਠੀਕ ਆ। ਕਈ ਵਾਰ ਵਪਾਰ ਦੀ ਲਾਈਨ ਵਿੱਚ ਥੋੜਾ ਬਹੁਤਾ ਖੋਰ ਬਣਾ ਦਈਏ ਪਸ਼ੂ ਦਾ, ਕਈ ਵਾਰ ਲੰਗਾਉਣ ਲੱਗ ਪੈਂਦਾ ਕੋਈ 19 ਕੀ, ਬਾਅਦ ਵਿੱਚ ਵੀਰ ਨੇ ਕਹਿਣਾ ਪਤਾ ਨਹੀਂ ਕਿਉਂ ਲੰਗਾਉਂਦਾ। ਇਸ ਕਰਕੇ ਚਲੋ ਜੋ ਹੈਗਾ ਤੁਹਾਡੇ ਸਾਹਮਣੇ ਆ, ਉਹਦੇ ਕਰਕੇ ਤੋਰ ਮਾੜੀ ਜਿਹੀ ਕਿਤੇ ਨਾ ਕਿਤੇ ਤੁਹਾਨੂੰ ਫਰਕ ਨਜ਼ਰ ਆਊਗਾ ਜਦੋਂ ਕਿਤੇ ਤੋਰੋਗੇ, ਕਿਉਂਕਿ ਖੋਰ ਆ ਬੰਨ ਵਾਲੇ ਆ ਮਗਰਲੇ ਥੋੜੇ, ਤੁਸੀਂ ਆਪ ਹੀ ਦੇਖ ਲਏ ਆ। ਕਰੋ ਚੈੱਕ। ਤੇ 65,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਭਾਜੀ ਕਰ ਦਾਂਗੇ, ਭਾਜੀ ਕਰ ਦਾਂਗੇ।
ਹਾਂ, ਮਾਨਤਾਨ ਹੋ ਜਾਊਗਾ 65,000 ਦੇ।
ਭਾਜੀ ਆਪਾਂ ਪਹਿਲਾਂ ਹੀ ਰੇਟ ਜਾਇਜ਼ ਕੀਤਾ ਵਾ ਤੇ ਬਾਕੀ ਭਾਜੀ ਕਰ ਦਾਂਗੇ, ਕੋਈ ਗੱਲ ਨਹੀਂ, ਮਾਨਤਾਨ ਕੋਈ ਦੂਰ ਵੀਰੋਂ ਆਊਗਾ ਭਾਜੀ ਕਰ ਦਾਂਗੇ।
ਹਾਂ, ਠੀਕ ਠੀਕ ਆ, ਠੀਕ ਆ।
ਹਾਂਜੀ
ਤੇ ਜਗਰਾਜ ਵੀਰੇ, ਬੋਲ ਦਈਏ ਨੰਬਰ।
ਹਾਂਜੀ ਭਾਜੀ, 99148 99135।
ਜੀ। ਠੀਕ ਹੈ ਜੀ।
ਹਾਂਜੀ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਵੀਰੇ।
ਹਾਂਜੀ।
ਤੇ ਇਹ ਤਿੰਨ ਪਸ਼ੂ ਸੀ ਅੱਜ?
ਹਾਂਜੀ ਭਾਜੀ, ਤਿੰਨ ਪਸ਼ੂ।
ਠੀਕ ਹੈ ਜੀ। ਤੇ ਬਾਕੀ ਹੋਰ ਰੂਟੀਨ 'ਚ ਚਲੋ ਪਸ਼ੂ ਆਉਂਦੇ ਰਹਿਣਗੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਭਾਜੀ, ਬਾਕੀ ਆਉਂਦੇ ਰਹਿੰਦੇ ਆ।
ਠੀਕ ਹੈ ਵੀਰੇ।
ਹਾਂਜੀ
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜਗਰਾਜ ਸਿੰਘ, ਪਿੰਡ ਵੱਡੇ ਸਭਰਾ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਅੱਜ ਇਹ ਤਿੰਨ ਐਨੀਮਲ ਤੁਹਾਨੂੰ ਦਿਖਾਉਣੇ ਸੀ।
ਭਾਜੀ।
ਪਸ਼ੂ ਪਸੰਦ ਆਉਣਗੇ ਦੋਸਤੋ, ਬਾਕੀ ਰੇਟ ਭਾਅ ਪੜਤਾ ਚਲੋ ਜਾਇਜ਼ ਆ, ਜੈਨੂਅਨ ਰੇਟ ਭਾਅ ਪੜਤਾ। ਆਣ ਕੇ ਘਰ ਆਪਣੀ ਨਰਕ ਪਰਖਾ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।